ਤਲਵੰਡੀ ਸਾਬੋ ਮੰਡੀ ਤੇ ਅੱਜ ਜਿਹੜੇ ਜਿਹੜੇ ਟਰੈਕਟਰ ਲੱਗੇ ਸੀ, ਉਹ ਦਿਖਾਉਣ ਲੱਗੇ ਆ। ਜਿਵੇਂ ਆ ਸੋਨਾਲੀਕਾ ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ, ਅਰਜਨ ਨੋਵੋ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਅੱਠ ਸੌ ਪਚਵੰਜਾ ਦੋ ਹਜ਼ਾਰ ਚੌਦਾਂ ਪੰਦਰਾਂ ਮਾਡਲ ਹੈ, ਬਾਈ ਮਿੰਟੂ ਦੇ ਹੈ। ਮਿੰਟੂ ਦਾ ਨੰਬਰ ਹੈਗਾ ਹੈਗਾ ਸੱਤਰ ਸੱਤ ਨੌਂ ਚਾਰ ਸੱਤ ਦੋ ਛੇ ਪੰਜ। ਇਹਦੇ ਕੋਲ ਦੋ ਚੌਦਾਂ ਮਾਡਲ ਟਰੈਕਟਰ, ਉਹ ਪਰਲਾ ਕਿਰਲੋਸਕਰ ਇੰਜਨ ਚ ਹੈ। ਆ ਹੈਗਾਗਾ ਆਪਣਾ ਮੁਹੱਲੇ ਦਾ। ਅੱਗੇ ਆਇਸ਼ਰ ਹੈ, ਆਇਸ਼ਰ ਦੋ ਹਜ਼ਾਰ ਤੇਰਾਂ ਮਾਡਲ ਹੈ, ਦੋ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਹੈ ਜੀ। ਅੱਗੇ ਟਰੈਕਟਰ ਆ ਜਾਂਦੇ ਹੈਗੇ ਸਤਨਾਮ ਦੇ। ਸਤਨਾਮ ਦਾ ਹੈਗਾ ਛੱਤੀ ਸੌ ਦੋ, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈਗਾ, ਚੰਗਾ ਟਰੈਕਟਰ ਹੈ। ਇਹ ਤਿਰਾਸੀ ਪੈਸੇ ਟਰੈਕਟਰ ਦੇ ਟਾਇਰ ਹੈਗੇ। ਟਰੈਕਟਰ ਦਾ ਮੁੱਲ ਰੱਖਿਆ ਬਾਈ ਨੇ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ। ਤਿੰਨ ਸਪੀਡ ਟਰੈਕਟਰ ਹੈ ਬਾਈ ਜੀ, ਕਿਸੇ ਭਰਾ ਨੂੰ ਚਾਹੀਦਾ ਹੋਵੇ। ਅੱਗੇ ਸਪੈਸ਼ਲ ਐਡੀਸ਼ਨ ਆ ਜਾਂਦਾ ਜੀ। ਸਪੈਸ਼ਲ ਐਡੀਸ਼ਨ ਹੈਗਾ ਦੋ ਹਜ਼ਾਰ ਉੱਨੀ ਮਾਡਲ, ਸੱਤ ਲੱਖ ਤੇ ਪੱਚੀ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ। ਅੱਗੇ ਛੱਤੀ ਤੀਹ ਇੱਕ ਹੋਰ ਹੈ, ਛੱਤੀ ਤੀਹ ਹੈਗਾ ਜੀ ਸੁਪਰ ਪਲੱਸ, ਛੱਤੀ ਤੀਹ ਸੁਪਰ ਪਲੱਸ ਹੈ ਜੀ, ਪੰਜਾਹ ਐਚ ਪੀ ਵਾਲਾ ਹੁੰਦਾ ਹੈਗਾ, ਨਾਲ ਦੇ ਟਾਇਰ ਨੇ, ਦੋ ਹਜ਼ਾਰ ਤੇ ਉੱਨੀ ਮਾਡਲ ਟਰੈਕਟਰ ਹੈ। ਟਰੈਕਟਰ ਬਿਲਕੁਲ ਸਾਫ਼ ਸੁਥਰਾ ਹੈਗਾ। ਇਹ ਦੋਨੇ ਟਰੈਕਟਰ ਹੈ ਜਿਹੜੇ, ਇਹ ਹਰਿਆਣਾ ਨੰਬਰ ਨੇ, ਐਨਓਸੀ ਮਿਲੂਗੀ ਜਿੱਥੋਂ ਹੀ ਤੁਸੀਂ ਕਹੋਗੇ। ਇਹ ਉੱਨੀ ਮਾਡਲ ਹੈ, ਪੰਜ ਲੱਖ ਤੇ ਪਚਾਸੀ ਹਜ਼ਾਰ ਟਰੈਕਟਰ ਦਾ ਰੇਟ ਹੈਗਾ। ਤੁਹਾਨੂੰ ਫੋਨ ਨੰਬਰ ਬੋਲਾਂਗੇ, ਸਾਰਾ ਕੁਝ ਆਪਾਂ ਵਿੱਚ ਬੋਲਾਂਗੇ। ਅੱਗੇ ਟਰੈਕਟਰ ਹੈਗਾਗਾ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਦੋ ਹਜ਼ਾਰ ਤੇ ਤੇਰਾਂ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈ। ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ, ਕੋਈ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈਣੀ ਹੈ ਤਾਂ ਗੱਲ ਕਰ ਲਿਓ। ਅੱਗੇ ਸੱਤ ਸੌ ਪੰਜਾਹ ਸੋਨਾਲੀਕਾ, ਸੱਤ ਸੌ ਪੰਜਾਹ ਸੋਨਾਲੀਕਾ ਤਿੰਨ ਸਪੀਡ ਵਾਲਾ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਪੰਜ ਲੱਖ ਤੇ ਸੱਤਰ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈਗਾ। ਅੱਗੇ ਆ ਜਾਂਦਾ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ, ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਤੇਰਾਂ ਮਾਡਲ ਹੈ, ਨਾਲ ਦੇ ਟਰੈਕਟਰ ਦੇ ਟਾਇਰ ਹੈ ਜੀ, ਪੰਜਾਬ ਨੰਬਰ ਹੈ, ਪਹਿਲੇ ਮਾਲਕ ਦਾ, ਪੀਬੀ ਤੇਰਾਂ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਤੁਸੀਂ। ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਤਿੰਨ ਤਿੰਨ ਬਾਹਠ ਹਜ਼ਾਰ। ਜਮਾ ਬਿਲਕੁਲ ਨਵਾਂ ਟਰੈਕਟਰ, ਨਾਲ ਦੇ ਟਾਇਰ ਨੇ ਦੋ ਹਜ਼ਾਰ ਤੇਰਾਂ ਦੇ। ਜਿੰਨਾ ਟਰੈਕਟਰ ਚੱਲਿਆਗਾ ਸਾਰਾ ਜੈਨੂਇਨ ਚੱਲਿਆ, ਇੱਕੀ ਸੌ ਘੰਟਾ ਚੱਲਿਆ ਹੋਇਆ, ਇੱਕੀ ਬਾਈ ਸੌ ਘੰਟਾ ਇਹ। ਦੋ ਹਜ਼ਾਰ ਤੇ ਤੇਰਾਂ ਮਾਡਲ ਹੈ, ਨਾਲ ਦੇ ਟਾਇਰਾਂ 'ਚ, ਪੂਰਾ ਚੰਗਾ ਟਰੈਕਟਰ, ਇੱਕੀ ਬਾਈ ਸੌ ਘੰਟਾ ਚੱਲਿਆ। ਮਾਰ ਕੇ ਆ ਦੇਖੋ, ਚਾਰੇ ਟਾਇਰ ਨਾਲ ਦੇ ਆ ਟਰੈਕਟਰ ਦੇ, ਜਮਾ ਨਵਾਂ ਟਰੈਕਟਰ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਸੱਠ ਐਚਪੀ ਵਾਲਾ ਟਰੈਕਟਰ ਹੈ। ਟਰੈਕਟਰ ਦਾ ਸਵਾ ਚਾਰ ਲੱਖ ਰੁਪਇਆ ਡਿਮਾਂਡ ਹੈਗੀ, ਚਾਰ ਲੱਖ ਰੁਪਏ ਦੇ ਘਰਾਂ 'ਚ ਤੁਹਾਡਾ ਸੌਦਾ ਹੋਣ ਦੇ ਚਾਂਸ ਹੈ। ਟਰੈਕਟਰ ਤੇ ਤਿੰਨ ਲੱਖ ਦਾ ਲੋਨ ਵੀ ਹੋ ਜੂ, ਪੁਰਾਣਾ ਟਰੈਕਟਰ ਵਿੱਚ ਕਰਾਉਣਾ ਤਾਂ ਉਹ ਵੀ ਕੱਟਿਆ ਜਾਊਗਾ। ਇਹ ਆਪਣੇ ਆਪ ਦੇ ਟਰੈਕਟਰ ਹੈ ਜੀ। ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਤਿੰਨ ਤਿੰਨ ਬਾਹਠ ਹਜ਼ਾਰ। ਆਹ ਟਰੈਕਟਰ ਆ ਜਾਂਦਾ ਜੀ ਅੱਗੇ, ਦੋ ਹਜ਼ਾਰ ਤੇ ਬਾਰਾਂ ਮਾਡਲ ਹੈ, ਪਚਵੰਜਾ ਐਚਪੀ ਵਾਲਾ ਟਰੈਕਟਰ ਹੈ, ਪਲੱਸ ਵਾਲਾ, ਪੂਰਾ ਫੁੱਲ ਚੰਗਾ ਟਰੈਕਟਰ ਹੈ, ਅੱਸੀ ਪਚਾਸੀ ਪੈਸੇ ਟਰੈਕਟਰ ਦੇ ਚਾਰੇ ਟਾਇਰ ਹੈਗੇ, ਪੂਰਾ ਨਵਾਂ ਕਹਿ ਸਕਦੇ ਹਾਂ ਜਿਹਨੂੰ, ਕੋਰਾ ਟਰੈਕਟਰ ਹੈ।
ਪਹਿਲੇ ਮਾਲਕ ਦਾ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ। ਟਰੈਕਟਰ ਦਾ ਰੇਟ ਹੈਗਾ ਜੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਇਹਦਾ ਡਿਮਾਂਡ ਹੈਗੀ, ਮੌਕੇ ਤੇ ਮਾਨਤਾਨ ਤੁਹਾਡਾ ਪੂਰਾ ਕਰ ਦਾਂਗੇ। ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਜੀ। ਪੂਰਾ ਵਧੀਆ ਟਰੈਕਟਰ ਹੈਗਾ, ਦੋ ਹਜ਼ਾਰ ਬਾਰਾਂ ਮਾਡਲ ਪਿਓਰ। ਅੱਗੇ ਆਂਦਾ ਵਰਲਡ ਟਰੈਕ ਸੱਠ, ਵਰਲਡ ਟਰੈਕ ਸੱਠ ਹੈ ਜੀ ਸੋਨਾਲਿਕਾ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ ਜੀ। ਟਾਇਰ ਪਝੱਤਰ ਤੋਂ ਅੱਸੀ ਪੈਸੇ, ਪੂਰਾ ਵਧੀਆ ਟਰੈਕਟਰ ਹੈਗਾ। ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ ਟਰੈਕਟਰ ਤੇ। ਤਿੰਨ ਲੱਖ ਰੁਪਏ ਦੇ ਲਗਭਗ ਲੋਨ ਵੀ ਹੋ ਜੂ। ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ। ਜੇ ਕਿਸੇ ਭਰਾ ਨੇ ਪੁਰਾਣਾ ਟਰੈਕਟਰ ਕਰਾਉਣਾ, ਸਾਰੇ ਟਰੈਕਟਰਾਂ 'ਚ ਪੁਰਾਣੇ ਟਰੈਕਟਰ ਕੱਟੇ ਜਾਣਗੇ ਤੇ ਸਾਰੇ ਟਰੈਕਟਰਾਂ ਤੇ ਤਕਰੀਬਨ ਲੋਨ ਹੋ ਜੂ। ਦੋ ਹਜ਼ਾਰ ਬਾਰਾਂ ਮਾਡਲ ਦੇ ਉੱਤੇ ਉੱਤੇ ਸਾਰਿਆਂ ਤੇ ਲੋਨ ਹੋ ਜਾਂਦਾ। ਇਹ ਟਰੈਕਟਰ ਦਾ ਰੇਟ ਹੈਗਾ ਚਾਰ ਲੱਖ ਤੇ ਪੈਂਹਠ ਹਜ਼ਾਰ। ਅੱਗੇ ਟਰੈਕਟਰ ਹੈਗਾ ਜੀ ਸੱਠ ਪਚਵੰਜਾ, ਸੱਠ ਪਚਵੰਜਾ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ ਵੀਰੇ। ਪੂਰਾ ਚੰਗਾ ਟਰੈਕਟਰ ਹੈ, ਸਰਕਾਰੀ ਪਲੇਟਾਂ ਪਲੂਟਾਂ ਲੱਗੀਆਂ ਹੋਈਆਂ ਨੇ, ਟਾਇਰ ਅੱਸੀ ਪੈਸੇ ਹੈ, ਟੂ ਸਪੀਡ ਟਰੈਕਟਰ ਹੈ। ਜਿਹੜਾ ਵਰਲਡ ਟਰੈਕ ਹੈ ਥ੍ਰੀ ਸਪੀਡ ਹੈ, ਇਹ ਟੂ ਸਪੀਡ ਟਰੈਕਟਰ ਹੈ। ਪੂਰਾ ਵਧੀਆ ਟਰੈਕਟਰ ਹੈਗਾ। ਕਿਸੇ ਭਰਾ ਨੂੰ ਚਾਹੀਦਾ ਹੋਵੇ ਸੱਠ ਐਚ ਪੀ ਵਾਲਾ, ਪਚਵੰਜਾ ਐਚ ਪੀ ਵਾਲਾ ਟਰੈਕਟਰ ਤਾਂ ਆਪਣੇ ਨਾਲ ਨੰਬਰ ਸਕਰੀਨ ਤੇ ਵੀ ਚੱਲ ਰਿਹਾ ਹੈਗਾ ਤੇ ਤੁਸੀਂ ਨੰਬਰ ਨੋਟ ਵੀ ਕਰ ਲਓ, ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਇਹਨੂੰ ਸ਼ੇਅਰ ਕਰ ਦਿਓ। ਇੱਕ ਕਿਸਾਨ ਭਰਾਵਾਂ ਲਈ ਹੋਰ ਖੁਸ਼ਖਬਰੀ ਦੇ ਦਈਏ ਬਾਈ ਜੀ। ਇਹ ਕਿਸੇ ਭਰਾ ਨੇ ਕੋਈ ਨਟ ਨਿਕਲ ਕਰਾਉਣੇ ਆ, ਮੋਗੇ ਵਾਲੇ, ਬਰਨਾਲੇ ਵਾਲੇ ਨੋਟ ਕਰ ਲੈਣ ਤਾਂ ਆਈਡੀ ਚੌਂਕ 'ਚ ਬਠਿੰਡੇ, ਜਿਹੜਾ ਮੱਛੀਆਂ ਵਾਲਾ ਚੌਂਕ ਬੋਲ ਦਿੰਦੇ ਆ, ਹੁਣ ਗੁਰਮੁਖੀ ਚੌਂਕ ਬਣ ਗਿਆ, ਉੱਥੇ ਬਾਈ ਕੁਲਦੀਪ ਦੀ ਜਿਹੜੀ ਵਰਕਸ਼ਾਪ ਹੈ ਬਾਈ, ਉੱਥੋਂ ਤੁਸੀਂ ਆ ਕੇ ਨਿਕਲ ਕਰਵਾ ਸਕਦੇ ਹੋ ਪੰਜਾਹ ਰੁਪਏ ਕਿਲੋ ਦੇ ਹਿਸਾਬ ਨਾਲ। ਜਿਹੜਾ ਕੋਈ ਬਾਈ ਦੂਰੋਂ ਆਊਗਾ, ਬਾਈ ਕਹਿੰਦਾ ਉਹਦਾ ਮਾਨਤਾਨ ਫੁੱਲ ਕਰਾਂਗੇ ਆਪਾਂ, ਕੋਈ ਚੱਕਰ ਨਹੀਂ, ਉਸ ਹਿਸਾਬ ਨਾਲ ਰੇਟ ਘੱਟ ਵੱਧ ਵੀ ਕਰ ਦਿੰਦਾ। ਨਿਕਲ ਕਰਾਉਣੇ ਹੋਣ, ਨਵੇਂ ਨਟ ਪਾਉਣ ਦੀ ਲੋੜ ਨਹੀਂ, ਨਵੇਂ ਬਣਾ ਕੇ ਦੇ ਦਿੰਦੇ ਆ ਜੀ। ਨੰਬਰ ਤੁਹਾਨੂੰ ਬੋਲ ਦਿੰਦੇ ਆ ਆਪਾਂ, ਸਿੱਧੀ ਬਾਈ ਨਾਲ ਤੁਸੀਂ ਗੱਲ ਵੀ ਕਰ ਲਿਓ। ਐਡਰੈਸ ਤੁਹਾਨੂੰ ਬੋਲ ਦਿੱਤਾ, ਬਠਿੰਡੇ ਆਈਟੀ ਚੌਂਕ ਹੈਗਾ, ਉੱਤੇ ਮੱਛੀਆਂ ਵਾਲਾ ਪੁਲ ਕਹਿੰਦੇ ਸੀ, ਉਹਦੇ ਹੇਠ ਹੈ। ਇੱਕ ਨਾ ਪੇਟੀਆਂ ਵਾਲੀ ਫੈ- ਮਹਿੰਦਰਾ ਏਜੰਸੀ ਦੇ ਜਮਾ ਕੋਲੇ ਹੈ ਤੇ ਪੇਟੀਆਂ ਅਲਮਾਰੀਆਂ ਵਾਲੀ ਫੈਕਟਰੀ ਹੈ, ਉਹਦੇ ਜਮਾ ਨਾਲ ਹੈ। ਸਤਾਨਵੇਂ ਅੱਠ ਚਾਰ ਜ਼ੀਰੋ ਇੱਕ ਜ਼ੀਰੋ, ਸਤਾਨਵੇਂ ਅੱਠ ਚਾਰ ਜ਼ੀਰੋ ਇੱਕ ਜ਼ੀਰੋ ਇਹ ਬਾਈ ਦਾ ਫੋਨ ਨੰਬਰ ਹੈ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਆਪਦਾ ਜਿਹੜਾ ਨਟ ਨਿਕਲ ਵਗੈਰਾ ਕਰਾ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।